ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਸਾਹਿਲ, ਤੇ ਇਸ ਵੇਲੇ ਮੈਂ ਮੌਜੂਦ ਹਾਂ ਜਲੰਧਰ ਦੇ ਵਿੱਚ hans raj hans ਜੀ ਦੇ ਘਰ ਦੇ ਵਿੱਚ, ਜਿੱਥੇ yuvraj Hans ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਤੇ ਕਹਿੰਦੇ ਨੇ ਜਦ ਤੱਕ ਬਜ਼ੁਰਗਾਂ ਦਾ ਆਸ਼ੀਰਵਾਦ ਨਾ ਮਿਲੇ, ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ। ਤੇ ਇਸ ਵੇਲੇ ਮੈਂ ਮੌਜੂਦ ਹਾਂ ਘਰ ਦੇ ਬਜ਼ੁਰਗਾਂ ਦੇ ਨਾਲ, ਜੋ ਕਿ ਮੇਰੇ ਨਾਲ ਮੌਜੂਦ ਨੇ ਅ, yuvraj Hans ਦੇ ਦਾਦੀ ਜੀ ਤੇ yuvraj Hans ਦੇ ਨਾਨੀ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਅ, ਕਿੰਨੀ ਕਿੱਦਾਂ ਦੀ ਇਹ ਤਿਆਰੀਆਂ ਤੁਸੀਂ ਕਰ ਰਹੇ ਹੋ ਇਸ ਵੇਲੇ ਆਪਣੇ ਛੋਟੇ ਅ, ਪੋਤੇ ਦੇ ਵਿਆਹ ਦੇ ਲਈ?
ਬਹੁਤ ਹੀ ਵਧੀਆ ਤਿਆਰੀ, ਸੋਹਣੀ ਲੱਗਦੀ, ਬਹੁਤ ਵਧੀਆ। ਬੱਚਿਆਂ ਨੇ ਹਨਾ ਬਹੁਤ ਵਧੀਆ ਕੰਮ ਕੀਤਾ। ਹਾਂ, ਅੱਗੋਂ ਤੋਂ ਬਹੁਤ ਸੋਹਣਾ, ਹਾਂਜੀ।
ਤੇ ਅ, ਤੁਸੀਂ ਕੀ ਅ, ਆਸ਼ੀਰਵਾਦ ਦੇ ਰਹੇ ਹੋ ਇਸ ਵੇਲੇ ਅੱਜ ਆਪਣੇ ਪੋਤੇ ਨੂੰ?
ਆਸ਼ੀਰਵਾਦ ਸਾਡਾ ਸਦਾ ਇਹਨਾਂ ਦੇ ਨਾਲ ਹੀ ਆ। ਹਾਂ, ਬੜੇ ਖੁਸ਼ ਹੋਏ ਅਸੀਂ। ਹਾਂ।
ਤੇ ਅੱਜ ਥੋੜ੍ਹੇ ਦਿਨ ਇੱਕੀ ਤਰੀਕ ਨੂੰ ਤੁਹਾਡੀ ਜਿਹੜੀ ਨਵੀਂ ਨੂੰਹ ਅ, ਜਿਹੜੀ ਹੈ, ਇੱਕ ਹੋਰ ਨਵੀਂ ਨੂੰਹ, ਕਿਉਂਕਿ ਨਵਰਾਜ ਜੀ ਦਾ ਵਿਆਹ ਤਾਂ ਹੋ ਚੁੱਕਿਆ, ਹੁਣ ਯੁਵਰਾਜ ਦਾ ਵਿਆਹ ਤੋਂ ਬਾਅਦ ਤੁਹਾਡੇ ਇੱਕ ਹੋਰ ਨਵੀਂ ਨੂੰਹ ਤੁਹਾਡੇ ਕੋਲ ਆ ਜਾਏਗੀ। ਕਿੱਦਾਂ ਸਵਾਗਤ ਕਰੋਗੇ ਆਪਣੀ ਉਸ ਨਵੀਂ ਨੂੰਹ ਦਾ?
ਬਹੁਤ ਹੀ ਵਧੀਆ ਸਵਾਗਤ ਹੋਊਗਾ। ਹਾਂ, ਸਾਡੇ ਮਨ ਦੇ ਵਿੱਚ ਬਾਹਲਾ ਵਧੀਆ ਸਵਾਗਤ ਹੋਊਗਾ। ਹਾਂ, ਕਰਾਂਗੇ, ਬੜੇ ਖੁਸ਼ ਹਾਂ ਅਸੀਂ। ਹਾਂ।
ਤੇ ਜੇਕਰ ਮੈਂ ਗੱਲ ਕਰਾਂ, ਮੇਰੇ ਨਾਲ ਇਸ ਵੇਲੇ ਅ, ਯੁਵਰਾਜ ਦੇ ਮਦਰ ਦੀ ਮਦਰ ਯਾਨੀ ਕਿ ਨਾਨੀ ਜੀ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ ਜੀ।
ਤੁਸੀਂ ਕੀ ਅ, ਤਿਆਰੀਆਂ ਕਰ ਰਹੇ ਹੋ ਯੁਵਰਾਜ ਦੇ ਵਿਆਹ ਲਈ ਪਰਸਨਲ ਤਰੀਕੇ ਤੇ? ਕੀ ਉਹਨੂੰ ਕੋਈ ਸਰਪ੍ਰਾਈਜ਼ ਦੇਣਾ ਚਾਹ ਰਹੇ ਹੋ ਤੁਸੀਂ?
ਹਾਂਜੀ, ਦੇਖੋ ਜੀ, ਮੈਂ ਤਾਂ ਸਭ ਤੋਂ ਪਹਿਲਾਂ ਸ਼ੁਰੂ ਤੋਂ ਲਾ ਕੇ ਦਊਂਗੀ ਕਿ ਜਿਸ ਵੇਲੇ ਮੈਂ ਨਰ ਨਵਰਾਜ ਜੀ ਦਾ ਪਿਤਾ ਜੀ ਦੇਖੇ ਸੀ ਨਾ, ਮੈਂ ਬੜੀ ਖੁਸ਼ ਹੋ ਕੇ ਦੇਖੇ ਸੀਗੇ, ਮੇਰੇ ਘਰ ਵਾਲਿਆਂ ਬੜੇ ਖੁਸ਼ ਹੋ ਕੇ ਦੇਖੇ। ਬੜਾ ਵਧੀਆ ਮੇਰੀ ਬੇਟੀ ਨੇ ਅਸੀਂ ਵਿਆਹ ਕੀਤਾ ਆਪਣੀ ਬੇਟੀ ਦਾ, ਤਾਂ ਮੇਰਾ ਜਵਾਈ ਜਿਹੜਾ ਸੀਗਾ ਬੜਾ ਅੱਛਾ, ਬਹੁਤ ਚੰਗਾ ਨਿਕਲਿਆ ਅਤੇ ਅੱਜ ਉਹ ਇੰਨਾ ਇੰਨਾ ਟੋਪਾਂ 'ਤੇ ਪਹੁੰਚਾ ਹੋਇਆ ਵਾ। ਠੀਕ ਹੈ ਜੀ। ਅਤੇ ਬਾਕੀ ਨਵਰਾਜ ਹੁਣੀ ਹੋ ਗਏ ਅਤੇ ਉਹ ਮੈਂ ਆਪਣੇ ਕੋਲ ਰੱਖ ਕੇ ਪਾਲਿਆ ਛੇ ਸਾਲ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੂੰ ਦੇ ਦਿੱਤਾ ਅਤੇ ਹੁਣ ਮੈਨੂੰ ਇਹਦੀ ਇੰਨੀ ਖੁਸ਼ੀ ਆ ਇਸ ਚੀਜ਼ ਦੀ। ਪਹਿਲਾਂ ਤਾਂ ਨਵਰਾਜ ਦੇ ਵਿਆਹ ਦੀ ਉਹ ਵੀ ਦੇਖ ਲਿਆ, ਹੁਣ ਮੈਨੂੰ ਦਿਲੀ ਦਿਲਸ਼ਾਦ ਦੇ ਵਿਆਹ ਦੀ ਬੜੀ ਖੁਸ਼ੀ ਆ। ਇੰਨੀ ਖੁਸ਼ੀ ਆ ਕਿ ਮੇਰੇ ਪੈਰ ਦੇ ਥੱਲੇ ਲੱਗਦੇ, ਕਿਉਂਕਿ ਸਾਡੀ ਉਮਰ ਨਹੀਂ ਗਈ ਹੈਗੀ ਇਹ ਕੁਛ ਦੇਖਣ ਦੀ ਜੋ ਅਸੀਂ ਦੇਖ ਰਹੇ ਹਾਂ। ਅਤੇ ਮੇਰੇ ਜਵਾਤਰਾ ਸਾਹਿਬ ਬਹੁਤ ਅੱਛੇ ਆ, ਬੜੀ ਦੂਰ ਚ ਮਹਾਰਾਜ ਨੇ ਬਣਾਤਾ ਉਹਨਾਂ ਨੇ, ਲੰਮੀ ਜ਼ਿੰਦਗੀ ਇਹਨਾਂ ਦੀ ਕਰੇ। ਬੜਾ ਪਰਿਵਾਰ ਖੁਸ਼ ਆ ਸਾਰਾ, ਅਸੀਂ ਵੀ ਖੁਸ਼ ਆ, ਉਹ ਵੀ ਖੁਸ਼ ਆ। ਹਾਂਜੀ।
ਕਿ ਕਿਸ ਤਰੀਕੇ ਦਾ ਆਸ਼ੀਰਵਾਦ, ਕਿਸ ਤਰ੍ਹਾਂ ਤੁਸੀਂ ਅ, ਅ, ਯੁਵਰਾਜ ਨੂੰ ਆਸ਼ੀਰਵਾਦ ਕਿਸ ਤਰ੍ਹਾਂ ਦੇ ਰਹੇ ਹੋ?
ਦੇਖੋ ਜੀ, ਨਵਰਾਜ ਨੂੰ ਤਾਂ ਦਿਲ ਪਹਿਲਾਂ ਹੀ ਕੱਢ ਕੇ ਦੇ ਚੁੱਕੀ ਹਾਂ। ਹਾਂਜੀ। ਅਤੇ ਹੁਣ ਰਹਿ ਗਏ ਦਿਲਸ਼ਾਦ ਜੀ, ਅਤੇ ਉਹਨਾਂ ਵਾਸਤੇ ਤਿਆਰ ਕਰਦੀ ਹਾਂ। ਹਾਂਜੀ।
ਤੇ ਹੁਣ ਬਹੁਤ ਖੁਸ਼ੀਆਂ ਨਾਲ ਅੰਦਰ ਲਿਆਵਾਂਗੇ। ਬੜੀਆਂ ਚੰਗੀਆਂ ਬੇਟੀਆਂ ਲੱਭੀਆਂ, ਬੜੇ ਚੰਗਾ ਘਰਾਣਾ ਲੱਭਾ, ਬਹੁਤ ਅੱਛੇ ਲੱਭੇ ਆ। ਔਰ ਮਹਿੰਦੀ ਹਸਨ ਜੀ ਵੀ ਬਹੁਤ ਅੱਛੇ ਆ, ਤੁਹਾਨੂੰ ਪਤਾ ਹੀ ਆ, ਵਰਲਡ 'ਚ ਬੰਦੇ ਹੋਏ ਆ। ਤੇ ਅਸੀਂ ਤਾਂ ਕੁਛ ਹੋਰ ਤਰ੍ਹਾਂ ਦੀਆਂ ਸੀਗੀਆਂ, ਪਰ ਸਾਨੂੰ ਵੀ ਅੱਜ ਕੱਲ੍ਹ ਦੇ ਮਾਡਲ ਦੇ ਨਾਲ ਹੋਣਾ ਪਿਆ ਥੋੜ੍ਹਾ ਥੋੜ੍ਹਾ। ਤੇ ਤੁਹਾਡੀ ਆਸ਼ੀਰਵਾਦ ਨਾਲ ਬਹੁਤ ਕੁਛ ਮਹਾਰਾਜ ਦੇਗਾ ਤੁਹਾਨੂੰ। ਹਾਂਜੀ, ਬੜੇ ਖੁਸ਼ੀਆਂ ਨਾਲ ਲਿਆਵਾਂਗੇ ਅੰਦਰ, ਬਹੁਤ ਜ਼ਿਆਦਾ ਜਾਣੀ ਕਿ ਅਸੀਂ ਤਾਬਿਆਦਾਰ ਆ। ਸਾਡਾ ਜਵਾਈ ਜਿਹੜਾ ਬਹੁਤ ਚੰਗਾ ਵਾ, ਅਸੀਂ ਉਹਦੀ ਸਿਫਤ ਕਰ ਜਿੰਨੀ ਵੀ ਕਰ ਲਈਏ ਉਨੀ ਥੋੜ੍ਹੀ, ਠੀਕ ਹੈ। ਤੇ ਬਹੁਤ ਅੱਛੇ ਤਰੀਕੇ ਨਾਲ ਮਿਲਦੇ ਆ, ਅੱਛੇ ਤਰੀਕੇ ਨਾਲ ਬੋਲਦੇ ਆ, ਇੱਥੋਂ ਤੱਕ ਪਹੁੰਚ ਗਏ। ਬਹੁਤ ਤੁਹਾਡੀ ਸ਼ੁਕਰੀਆ।
ਸੋ ਇਹ ਸਨ ਸਾਡੇ ਨਾਲ ਘਰ ਦੇ ਵੱਡੇ ਵਡੇਰੇ, ਘਰ ਦੇ ਬਜ਼ੁਰਗ, ਜੋ ਕਿ ਇਸ ਵੇਲੇ Yuvraj Hans ਦੇ ਵਿਆਹ ਨੂੰ ਅਟੈਂਡ ਕਰਨ ਪਹੁੰਚੇ ਹੋਏ ਨੇ ਤੇ ਇਦਾਂ ਦੀ ਹੋਰ ਐਕਸਕਲੂਸਿਵ ਤੇ ਲਾਈਵ ਕਵਰੇਜ ਤੁਹਾਨੂੰ ਦਿੰਦੇ ਰਵਾਂਗੇ। ਮੈਂ ਸਾਹਿਲ ਨਰੂਲਾ, ਕੈਮਰਾਮੈਨ ਬਰਿੰਦਰ ਦੇ ਨਾਲ Dainik Savera ਟੀਵੀ ਦੇ ਲਈ।